ਅੱਜ ਵਾਰਡ ਨੰਬਰ ਸਤਾਹਠ ਹੈਬੋਵਾਲ ਏਰੀਏ ਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ ਜੀ ਆਏ ਸੀਗੇ, ਜੋ ਕਿ ਚੋਣਾਂ ਦਾ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਅੱਜ ਇਸ ਵਾਰਡ ਦੇ ਵਿੱਚ ਜਿੰਨੀ ਬੱਗਾ ਜੀ ਨੇ ਡਿਵੈਲਪਮੈਂਟ ਕਰਾਈ ਸੀਗੀ, ਅੱਜ ਲੋਕਾਂ ਨੇ ਉਸ ਚੀਜ਼ ਦਾ ਜਵਾਬ ਦਿੱਤਾ ਹੈ। ਠਾਠਾ ਮਾਰਦਾ ਇਕੱਠ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਏਰੀਏ 'ਚ ਹੋਇਆ ਹੋਵੇਗਾ ਜਿੰਨਾ ਇਕੱਠ ਅੱਜ ਇੱਥੇ ਹੋਇਆ ਸੀਗਾ, ਕਿਉਂਕਿ ਇਹ ਸਾਡੇ ਵਾਰਡ ਦੇ ਵਿੱਚ ਬੱਗਾ ਜੀ ਨੇ ਜੋ ਡਿਵੈਲਪਮੈਂਟ ਕਰਵਾਈ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਲੋਕਾਂ ਨੇ ਦਿਲੋਂ, ਰਾਤ ਦੇ ਦਸ ਵੱਜ ਚੁੱਕੇ ਆ, ਸ਼ਾਮ ਦੇ ਸੱਤ ਵਜੇ ਤੱਕ ਬੈਠੇ ਰਹੇ, ਸੱਤ ਵਜੇ ਤੋਂ ਲੈ ਕੇ ਦਸ, ਤਿੰਨ ਘੰਟੇ ਹੋ ਗਏ, ਨਹੀਂ ਤੇ ਲੋਕ ਹਾਜ਼ਰੀ ਲਵਾਉਣ ਸਿਰਫ ਆਉਂਦੇ ਆ, ਅਸੀਂ ਚੱਲੇ ਆ। ਇਹ ਉਹਨਾਂ ਦੀ ਡਿਵੈਲਪਮੈਂਟ ਦਾ ਜਵਾਬ ਦਿੱਤਾ ਲੋਕਾਂ ਨੇ ਕਿ ਅਸੀਂ ਤੁਹਾਨੂੰ ਦਿਲੋਂ ਪਿਆਰ ਕਰਦੇ ਹਾਂ ਤੇ ਦੁਬਾਰਾ ਵੀ ਆਉਂਦੇ ਪੱਚੀ ਸਾਲ ਬੱਗਾ ਜੀ ਇੱਥੇ ਰਹਿਣਗੇ ਤੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਸਾਡੇ ਵਾਰਡ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਪਏਗੀ। ਨਾਰਥ ਹਲਕੇ 'ਚ ਵੀ ਸਾਨੂੰ ਉਮੀਦ ਹੈ ਸਭ ਤੋਂ ਜ਼ਿਆਦਾ ਵੋਟ ਪਏਗੀ।
ਚੋਧਰੀ ਮਦਨ ਲਾਲ ਜੀ ਬੱਗਾ
ਜਿੰਦਾਬਾਦ।
ਅਸ਼ੋਕ ਪਰਾਸ਼ਰ ਪੱਪੀ।
ਜਿੰਦਾਬਾਦ। ਪੱਪੀ ਜੀ ਨੇ ਇਹੀ ਮੈਸੇਜ ਲਾਇਆ, ਸਭ ਤੋਂ ਵੱਡੀ ਗੱਲ ਲੁਧਿਆਣੇ ਵਾਸਤੇ, ਜਿਵੇਂ ਕਿ ਆਪਣੇ ਆਪਣੇ ਹੈਲਥ ਲਾਈਨ ਆਪਣੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬੜਾ ਹੀ ਮਾੜਾ ਹਾਲ ਹੈ, ਪੁਰਾਣੀਆਂ ਸਰਕਾਰਾਂ ਨੇ ਜੋ ਇੱਥੇ ਹਾਲ ਬਣਾਇਆ ਹੋਇਆ ਸੀਗਾ। ਜਿਵੇਂ ਦਿੱਲੀ ਦੇ ਵਿੱਚ ਇੰਨੇ ਵੱਡੇ ਵੱਡੇ ਹਸਪੀਟਲ ਖੁੱਲ੍ਹੇ ਨੇ, ਉਹਨਾਂ ਨੇ ਕਿਹਾ ਜਿੱਦਣ ਮੈਂ ਐਮਪੀ ਬਣ ਗਿਆ ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਪੀਜੀਆਈ ਵਰਗਾ ਇੱਕ ਵੱਡਾ ਹਸਪੀਟਲ ਲੈ ਕੇ ਆਉਂਗਾ। ਤੇ ਮੈਨੂੰ ਲੱਗਦਾ ਇਸ ਚੀਜ਼ ਦੀ ਲੁਧਿਆਣੇ ਸ਼ਹਿਰ ਨੂੰ ਬਹੁਤ ਵੱਡੀ ਲੋੜ ਹੈ ਜੀ। ਤੇ ਜੇ ਇਹ ਚੀਜ਼ ਪੱਪੀ ਜੀ ਨੇ ਕਰਤੀ, ਮੈਨੂੰ ਲੱਗਦਾ ਜਿਵੇਂ ਅਸੀਂ ਬੱਗਾ ਜੀ ਦਾ ਕਹਿੰਦੇ ਹਾਂ, ਕਦੀ ਉਹਨਾਂ ਨੂੰ ਕੋਈ ਨਾਰਥ ਹਲਕੇ ਤੋਂ ਹਿਲਾ ਨਹੀਂ ਸਕਦਾ ਤੇ ਪੱਪੀ ਜੀ ਨੂੰ ਵੀ ਐਮਪੀ ਦੁਬਾਰਾ ਦੁਬਾਰਾ ਬਣਨ ਵਾਸਤੇ ਕੋਈ ਹਿਲਾ ਨਹੀਂ ਸਕਦਾ।
ਅਸ਼ੋਕ ਪਰਾਸ਼ਰ ਪੱਪੀ।
ਜਿੰਦਾਬਾਦ। ਮੈਂ ਲੋਕਾਂ ਨੂੰ ਇਹੀ ਮੈਸੇਜ ਦਊਂਗਾ, ਤੁਸੀਂ ਡਿਵੈਲਪਮੈਂਟ ਨੂੰ ਵੋਟ ਪਾਓ। ਜਿਵੇਂ ਬੱਗਾ ਜੀ ਨੇ ਡਿਵੈਲਪਮੈਂਟ ਕਰਾਈ ਆ ਤੇ ਸਾਰੇ ਲੋਕ ਅੱਜ ਨਾਲ ਖੜੇ ਨੇ, ਤੇ ਅੱਜ ਤੁਸੀਂ ਧਰਮ ਦੀ ਧਰਮ ਨੂੰ ਦੇਖ ਕੇ ਵੋਟ ਨਾ ਪਾਓ, ਠੀਕ ਹੈ ਜੀ, ਕਿਉਂਕਿ ਦੂਜੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਧਰਮ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਬੇਵਕੂਫ ਬਣਾ ਜਾਂਦੀਆਂ ਨੇ ਹਰ ਵਾਰੀ। ਤੇ ਆਪਾਂ ਦੁਬਾਰਾ ਜੇ ਬੇਵਕੂਫ ਇੱਕ ਵਾਰੀ ਹੋਰ ਬਣ ਗਏ ਤੇ ਮੈਨੂੰ ਲੱਗਦਾ ਇਸ ਦੇਸ਼ ਦਾ ਬਹੁਤ ਹੀ ਮਾੜਾ ਹਾਲ ਹੋ ਜਾਏਗਾ।
ਹਾਂ, ਮੈਂ ਗਿਆ ਸੀ ਅੱਜ ਨਾ ਪਰਲੀ ਪਰਲੀ ਸਾਈਡ ਤੇ, ਪਰਲੀ ਸਾਈਡ ਤੇ ਲੱਗੇ ਸੀ।
ਉਹ ਵੀ ਉਹ ਚੰਦਰ ਨਗਲਾ ਵੀ ਨਹੀਂ ਵੇਟ ਆਪਾਂ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਇਕੱਠ, ਬਹੁਤ ਵਧੀਆ ਹੁੰਗਾਰਾ ਔਰ ਧੰਨਵਾਦ ਆ ਬਾਜਵਾ ਪਰਿਵਾਰ ਦਾ, ਜਿਨ੍ਹਾਂ ਨੇ ਬੜਾ ਵਧੀਆ ਇੱਥੇ ਪਿਆਰ ਬਣਾਇਆ ਲੋਕਾਂ ਦੇ ਵਿੱਚ। ਅੱਜ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਔਰ ਖਾਸ ਤੌਰ ਤੇ ਡਿਵੈਲਪਮੈਂਟ ਨਾਂ ਨੂੰ ਲੋਕਾਂ ਨੇ ਇੱਕ ਹੁੰਗਾਰਾ, ਕਿਉਂਕਿ ਲੋਕ ਬੜੇ ਉਪਰਾਲੇ ਕਰਦੇ ਨੇ ਇਕੱਠ ਕਰਨ ਵਾਸਤੇ, ਪਰ ਲੋਕ ਆਪ ਮੁਹਾਰੇ ਆ ਕੇ ਇੱਕ ਪਿਆਰ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ। ਮੈਂ ਧੰਨਵਾਦ ਕਰਦਾ ਔਰ ਬਾਜਵਾ ਜੀ ਦਾ ਜਿਵੇਂ ਕਹਿੰਦੇ ਵੀ ਕੰਮ ਕੀਤਾ ਹੋਇਆ, ਇੱਥੇ ਲੋਕਾਂ ਦੇ ਪਿਆਰ ਬਣਾਇਆ, ਉਹ ਸਾਹਮਣੇ ਆਇਆ ਔਰ ਡਿਵੈਲਪਮੈਂਟ ਵੀ ਹੈ, ਕਿਉਂਕਿ ਮੇਰੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਡਿਵੈਲਪਮੈਂਟ ਦੇ ਕੰਮ ਨੂੰ ਲੈ ਕੇ ਮਿਹਨਤ ਕਰਦੇ ਨੇ। ਸਵੇਰੇ ਹੀ ਫੋਨ ਆ ਜਾਂਦਾ ਕਿ ਫਲਾਣੀ ਸੜਕ 'ਤੇ ਆਹ ਖੱਡਾ ਪਿਆ ਹੋਇਆ, ਫਲਾਣੀ ਗਲੀ 'ਚ ਪਾਣੀ ਨਹੀਂ ਆ ਰਿਹਾ, ਫਲਾਣੀ ਗਲੀ 'ਚ ਸੀਵਰ ਪੈਣ ਵਾਲਾ। ਨੈਚੁਰਲੀ ਕਿਤੇ ਨਾ ਕਿਤੇ ਲੋਕਾਂ ਨੂੰ ਡਿਵੈਲਪਮੈਂਟ ਦੇ ਰਿਹਾ। ਮੁੰਡੇ ਨੇ ਬਹੁਤ ਕੰਮ ਕੀਤਾ, ਮੈਂ ਐਪਰੀਸ਼ੀਏਟ ਕਰਦਾ ਔਰ ਤਕਰੀਬਨ ਮੈਂ ਕਹਿ ਸਕਦਾ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਡਿਵੈਲਪਮੈਂਟ ਦਾ, ਜਿਹੜੇ ਅੱਜ ਲੋਕ ਇੱਥੇ ਇਕੱਠ, ਇੰਨਾ ਵੱਡਾ ਇਕੱਠ ਕਰਕੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ, ਆਪਣੀ ਵੋਟ ਦਾ ਅਧਿਕਾਰ ਨੂੰ ਇਸਤੇਮਾਲ ਕਰਿਓ ਜ਼ਰੂਰ, ਕਿਉਂਕਿ ਕਿਸੇ ਪਾਰਟੀ ਨੂੰ ਵੋਟ ਪਾਓ ਪਰ ਵੋਟ ਦਾ ਅਧਿਕਾਰ ਜ਼ਰੂਰੀ ਹੈ। ਵੋਟ ਦਾ ਅਧਿਕਾਰ ਤੁਹਾਨੂੰ ਬਾਬਾ ਸਾਹਿਬ ਨੇ ਦਿੱਤਾ ਹੈ, ਉਸ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਵੋਟ ਦੇ ਅਧਿਕਾਰ ਨੂੰ ਆਪਾਂ ਯੂਜ਼ ਕਰਨਾ ਹੈ।
ਔਰ ਯੂਜ਼ ਇਸ ਕਰਕੇ ਕਰਨਾ ਹੈ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ ਸੀ, ਹੁਣ ਉਹਨੂੰ ਛੇੜਛਾੜ ਹੋਣ ਜਾ ਰਹੀ ਹੈ। ਉਸ ਨੂੰ ਰੋਕਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਆਮ ਆਦਮੀ ਪਾਰਟੀ ਜਿਹੜਾ ਉਸ ਨੂੰ ਰੋਕ ਸਕਦਾ ਹੈ। ਤੁਹਾਨੂੰ ਦੇਖਿਆ ਹੀ ਹੈ, ਕੇਜਰੀਵਾਲ ਸਾਹਿਬ ਇੱਕ ਐਸੇ ਆਦਮੀ ਨੇ ਜਿਹੜੇ ਮੋਦੀ ਸਾਹਿਬ ਨੂੰ ਰੋਕ ਸਕਦੇ ਨੇ। ਜੇ ਆਪਾਂ ਕੇਜਰੀਵਾਲ ਸਾਹਿਬ ਨੂੰ ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ। ਹੁਣ ਤੁਸੀਂ ਦੇਖਿਆ ਪਿਛਲੇ ਦਿਨਾਂ ਉਹਨੇ ਦੋ ਦੋ ਮਹੀਨੇ ਪਹਿਲਾਂ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰ ਕੋਰਟ ਦਾ ਮੈਂ ਸਤਿਕਾਰ ਕਰਦਾ ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਵਾਸਤੇ ਉਹਨਾਂ ਨੂੰ ਰਿਹਾ ਕੀਤਾ। ਔਰ ਆਸ ਹੈ ਕਿ ਅੱਗਿਓਂ ਵੀ ਕੋਰਟਾਂ ਸਾਡਾ ਜਿਵੇਂ ਸਾਡਾ ਮਨ ਹੈ, ਸਾਡਾ ਅਸੀਂ ਸਤਿਕਾਰ ਕਰਦੇ ਹਾਂ, ਉਸ ਤਰ੍ਹਾਂ ਹੀ ਫਿਰ ਰਿਜ਼ਲਟ ਆਏਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਰਡ ਨੰਬਰ ਸਤਾਹਠ ਦੇ ਵਿੱਚ ਸਾਡੇ ਚੌਧਰੀ ਐਮਐਲਏ ਮਦਨ ਲਾਲ ਬੱਗਾ ਜੀ ਦੀ ਰਹਿਨਮਾਈ ਹੇਠ ਜਿਹੜੀ ਇਹ ਭਰਵਾਂ ਇਕੱਠ ਦੀ ਮੀਟਿੰਗ ਰੱਖੀ ਗਈ ਸੀ, ਆਸ਼ਵਾਸਨ ਦਵਾ ਰਹੀ ਸੀ ਕਿ ਪੱਪੀ ਪ੍ਰੈਸ਼ਰ ਜੀ ਦੀ ਜਿਹੜੀ ਜਿੱਤ ਹੈ ਉਹ ਨਿਸ਼ਚਿਤ ਪੱਕੀ ਹੈਗੀ ਹੈ ਔਰ ਸਿਰਫ ਉਹਦਾ ਜਿਹੜਾ ਐਲਾਨ ਹੈ ਚਾਰ ਤਰੀਕ ਨੂੰ ਹੋਏਗਾ। ਅੱਜ ਜੋ ਉਹਨਾਂ ਨੇ ਗੱਲਾਂ ਕਹੀਆਂ, ਬਿਲਕੁਲ ਸੱਚ ਕਹੀਆਂ ਕਿ ਜੋ ਜੋ ਵੀ ਕੰਮ ਹੁਣ ਇਸ ਵੇਲੇ ਦੋ ਸਾਲਾਂ ਦੇ ਵਿੱਚ ਹੋਏ, ਸ਼ਾਇਦ ਪਿਛਲੇ ਵੀਹ ਸਾਲਾਂ ਦੇ ਵਿੱਚ ਕਦੇ ਵੀ ਨਹੀਂ ਹੋਏ ਸੀ। ਜੇ ਅੱਜ ਉਹ ਆ ਕੇ ਦੂਸਰੀਆਂ ਸਰਕਾਰਾਂ ਵਾਲੇ ਜੁਮਲੇ ਖੇਡਦੇ ਨੇ, ਕੋਈ ਝੂਠ ਕਹਿ ਰਹੇ ਨੇ, ਤਾਂ ਉਸ ਝੂਠ ਫਰੇਬ 'ਚ ਵਾਕਈ ਆਉਣ ਦੀ ਲੋੜ ਨਹੀਂ। ਕੰਮ ਨੂੰ ਵੋਟ ਪੈਣੀ ਚਾਹੀਦੀ ਹੈ। ਔਰ ਹਲਕਾ ਨਾਰਥ ਦੇ ਵਿੱਚ ਇੰਨੇ ਕੁ ਕੰਮ ਹੋ ਚੁੱਕੇ ਨੇ ਜੋ ਅਣਗਿਣਤ ਨੇ। ਮੈਨੂੰ ਨਹੀਂ ਲੱਗਦਾ ਕਿ ਕੋਈ ਗਲੀ, ਕੋਈ ਸੜਕ ਹੁਣ ਤੱਕ ਕੋਈ ਕੱਚੀ ਰਹਿ ਗਈ ਹੈ ਜਾਂ ਕਿਤੇ ਵੀ ਕੋਈ ਡਿਵਲਪਮੈਂਟ ਦਾ ਕੰਮ ਸੀ ਉਹ ਪੈਂਡਿੰਗ ਰਹਿ ਰਿਹਾ। ਅੱਜ ਜਿਸ ਰੋਡ ਦੇ ਉਸੇ ਉੱਤੇ ਅਸੀਂ ਮੌਜੂਦਾ ਖੜ੍ਹੇ ਹਾਂ, ਖਾਸ ਕਰਕੇ ਇਸ ਰੋਡ ਦੀ ਗੱਲ ਕਰੀਏ ਕਿ ਇਸ ਰੋਡ ਨੂੰ ਚਾਰ ਮੁਹੱਲੇ ਲੱਗਦੇ ਨੇ ਔਰ ਜਿੱਦਾਂ ਹੀ ਚੋਧਰੀ ਮਦਨ ਲਾਲ ਬੱਗਾ ਜੀ ਐਮ ਐਲ ਏ ਬਣੇ ਔਰ ਸਭ ਤੋਂ ਪਹਿਲਾਂ ਇਹ ਰੋਡ ਦਾ ਜਿਹੜੀ ਕਹਿ ਸਕਦੇ ਦਸ਼ਾ ਉਹਨਾਂ ਨੇ ਸੁਧਾਰੀ ਔਰ ਹਰ ਵੇਲੇ ਉਹ ਵਿਕਾਸ ਕਰਦੇ ਰਹੇ ਨੇ। ਔਰ ਵੈਸੇ ਵੀ ਅਸੀਂ ਦੇਖਿਆ ਕਿ ਹਲਕਾ ਸੈਂਟਰਲ ਤੋਂ ਵੀ ਐਮ ਪੀ ਆਉਣ ਵਾਲੇ ਸਾਡੇ ਐਮ ਪੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਜੋ ਕੰਮ ਕੀਤੇ ਨੇ ਸ਼ਲਾਘਾਯੋਗ ਨੇ ਔਰ ਇਹ ਭਰਵਾਂ ਇਕੱਠ ਉਹਨਾਂ ਦੀ ਜਿੱਤ ਦਾ ਆਸ਼ਵਾਸਨ ਦਵਾ ਰਿਹਾ ਹੈ।